ਬੱਚੀਆਂ ਘਰਾਂ ਦਾ ਕੰਮ ਨਹੀਂ ਕਰਨਾ ਚਾਹੁੰਦੀਆਂ ਤੇ ਬੱਚੇ ਬਾਹਰ ਦਾ ਕੰਮ ਨਹੀਂ ਕਰਨੇ ਚਾਹੁੰਦੇ, ਕਿ ਬੱਚੇ ਬੱਚੀਆਂ ਜਿਹੜੀਆਂ ਹੈਗੀਆਂ ਘਰ 'ਚ ਖਾਣਾ ਬਣਾਉਣ ਨੂੰ ਵੀ ਉਹਨਾਂ ਨੂੰ ਜਿਹੜੀ ਹੈਗੀ ਹੈ ਤਕਲੀਫ ਹੈ। ਮੈਂ ਇਹ ਸਭ ਦੀ ਗੱਲ ਨਹੀਂ ਕਰ ਰਿਹਾ। ਮੈਂ ਆਪਾਂ ਜਾਗੀਏ, ਆਪਦੀਆਂ ਬੱਚੀਆਂ ਨੂੰ ਘਰ ਦਾ ਕੰਮ ਬਚਪਨ ਤੋਂ ਸਿਖਾਓ, ਜਦ ਤੱਕ ਉਹ ਦਸਵੀਂ ਕਰੇ ਉਹ ਕੰਮ ਸਿੱਖ ਲੇ। ਇਹ ਅੱਜ ਕੱਲ੍ਹ ਫੈਸ਼ਨ ਬਣ ਗਿਆ ਜੀ, ਸਾਡਾ ਮੁੰਡਾ ਬਾਹਰ ਨਹੀਂ ਜਾਣਾ ਚਾਹੁੰਦਾ, ਖੇਤੀ ਉਹ ਕਹਿੰਦਾ ਜੀ ਮੈਂ ਕਰ ਨਹੀਂ ਸਕਦਾ, ਇਹ ਲਾਹੇਵੰਦ ਧੰਦਾ ਨਹੀਂ ਜੀ, ਮੱਝਾਂ ਵੇਚ ਦਿਓ, ਸਬਜ਼ੀਆਂ ਦਾ ਕੋਈ ਫਾਇਦਾ ਨਹੀਂ, ਓਨੇ 'ਚ ਦੁੱਧ ਮਿਲ ਜਾਂਦਾ ਜੀ, ਓਨੇ 'ਚ ਹੀ। ਉਹ ਜ਼ਿੰਦਗੀ ਦੇ ਵਿੱਚ ਕੁਛ ਵੀ ਬਣੇ, ਖਿਡਾਰੀ ਬਣ ਜੇ, ਪਾਇਲਟ ਬਣ ਜੇ, ਅਫਸਰ ਬਣ ਜੇ, ਕੋਈ ਬਿਜ਼ਨਸ ਕਰ ਲੇ, ਵਿਦੇਸ਼ 'ਚ ਚਲੀ ਜੇ, ਉਹ ਉਹਦਾ ਆਪਦਾ ਨਿੱਜੀ ਫੈਸਲਾ ਹੋ ਸਕਦਾ ਹੈ। ਕਊਆ ਚਲਾ ਹੰਸ ਕੀ ਚਾਲ, ਨਾ ਉਹ ਹੰਸ ਬਣਿਆ ਤੇ ਨਾ ਉਹ ਕਊਆ ਜਿਹੜਾ ਆਪਦੀ ਚਾਲ ਵੀ ਭੁੱਲ ਗਿਆ। ਸੋ ਕਿਉ ਮੰਦਾ ਆਖੀਐ ਜਿਸ ਜੰਮੇ ਰਾਜਾਨ। ਵਾਹਿਗੁਰੂ ਜੀ ਕਾ ਖਾਲਸਾ, ਨਮਸਕਾਰ, ਆਦਾਬ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਜਿਹੜਾ ਮੈਂ ਅੱਜ ਵੀਡੀਓ ਬਣਾਉਣ ਜਾ ਰਿਹਾ, ਮੈਂ ਉਦੋਂ ਪਹਿਲਾਂ ਕੁਝ ਆਪਣੇ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਕੁਝ ਦੇਰ ਪਹਿਲਾਂ ਇੱਥੇ ਆਪਣੇ ਪਿੰਡ ਹੀ ਆਪਣੇ ਖੇਤ ਦੇ ਵਿੱਚ ਜਿਹੜਾ ਸੱਥ ਵਜੇ ਵਰਤਿਆ ਜਾਂਦਾ, ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਸੀ, ਬੈਠੇ ਸੀਗੇ ਤੇ ਗੱਲਾਂ ਚੱਲ ਰਹੀਆਂ ਸੀਗੀਆਂ ਜੀ ਅੱਜ ਦੀ ਜੋ ਜਨਰੇਸ਼ਨ ਹੈ, ਜੋ ਸਾਡੇ ਬੱਚੇ ਬੱਚੀਆਂ ਘਰਾਂ ਦੇ ਵਿੱਚ, ਤਾਂ ਉਹਨਾਂ ਬਾਰੇ ਗੱਲ ਇਹ ਹੋ ਰਹੀ ਸੀਗੀ ਕਿ ਬੱਚੀਆਂ ਘਰਾਂ ਦਾ ਕੰਮ ਨਹੀਂ ਕਰਨਾ ਚਾਹੁੰਦੀਆਂ ਤੇ ਬੱਚੇ ਬਾਹਰ ਦਾ ਕੰਮ ਨਹੀਂ ਕਰਨੇ ਚਾਹੁੰਦੇ, ਤੇ ਇਹ ਇੱਕ ਬੜਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਮੈਂ ਸਭ ਦੀ ਗੱਲ ਨਹੀਂ ਕਰ ਰਿਹਾ, ਪਰ ਬਹੁਤਾਤ ਦੇ ਵਿੱਚ ਘਰ ਘਰ ਦੀ ਕਹਾਣੀ ਹੈ ਤੇ ਸਾਰੀਆਂ ਜਿਹੜੀਆਂ ਬੱਚੀਆਂ ਉਹ ਘਰ ਦਾ ਜਿਹੜਾ ਕੰਮ ਹੈ ਉਹਨੂੰ ਕੋਈ ਸ਼ੌਕ ਨਾਲ ਨਹੀਂ ਕਰਦੀਆਂ, ਜੇ ਕੋਈ ਕਰਦੀਆਂ ਵੀ ਹੈ ਤਾਂ ਮਜਬੂਰੀ ਸਮਝਦੀਆਂ। ਤੇ ਮੁੰਡਿਆਂ ਦੇ ਵੀ ਇਹੀ ਸੇਮ ਹਾਲਾਤ ਨੇ ਕਿ ਖੇਤ ਵਿੱਚ ਜਾਣਾ ਉਹਨਾਂ ਨੂੰ ਪਸੰਦ ਨਹੀਂਗਾ, ਮਿੱਟੀ ਲੱਗਦੀ ਹੈ, ਗਰਮੀ ਲੱਗਦੀ ਹੈ, ਜਾਂ ਇਹ ਲਾਹੇਵੰਦ ਧੰਦਾ ਨਹੀਂ। ਬਹੁਤ ਸਾਰੇ ਇਦਾਂ ਦੇ ਜਿਹੜੇ ਬੱਚਿਆਂ ਦੇ ਸਵਾਲ ਹੈ। ਮੇਰਾ ਕੰਮ ਹੈ ਜੀ ਸਭ ਨੂੰ ਜਗਾਉਣਾ ਤੇ ਮੈਂ ਜਗਾਉਂਦਾ ਰਹਿੰਦਾ। ਮੇਰਾ ਵੀਡੀਓ ਇੱਕ ਬੰਦਾ ਦੇਖੇ, ਹਜ਼ਾਰ ਬੰਦਾ ਦੇਖੇ, ਪੰਜਾਹ ਹਜ਼ਾਰ ਦੇਖੇ, ਆਪਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ, ਬਟ ਆਪਾਂ ਗੱਲ ਉਹੀ ਕਹਿਣੀ ਹੈ ਜੋ ਸਮਾਜ ਦੇ ਵਿੱਚ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਠੀਕ ਨਹੀਂ ਹੋ ਰਹੀ ਜਾਂ ਕੋਈ ਤਰੁੱਟੀ ਹੈ ਜਾਂ ਕਿਸੇ ਗੱਲ ਤੇ ਅਸੀਂ ਗਲਤ ਜਾ ਰਹੇ ਹਾਂ, ਤਾਂ ਉਹਨੂੰ ਕਰੈਕਟ ਕਰਨਾ ਸਾਡਾ ਸਭ ਦਾ ਧਰਮ ਬਣਦਾ ਤੇ ਮੇਰਾ ਵੀ ਬਣਦਾ। ਇਹ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਇਹ ਮੈਂ ਆਪਦੇ ਤੇ ਵੀ ਲਾਗੂ ਕਰਦਾ। ਕੋਈ ਇੱਦਾਂ ਨਹੀਂ ਹੈ ਕਿ ਮੇਰੀ ਬੱਚੀ ਹੈ ਜਾਂ ਮੇਰਾ ਬੇਟਾ ਹੈ ਤਾਂ ਉਹ ਕੋਈ ਇਹਨਾਂ ਗੱਲਾਂ ਤੋਂ ਬਾਹਰ ਹੈ ਜਿਹੜੀਆਂ ਮੈਂ ਤੁਹਾਨੂੰ ਦੱਸਣ ਜਾ ਰਿਹਾ। ਉਹ ਵੀ ਇਹਨਾਂ ਦੇ ਵਿੱਚ ਨੇ ਤੇ ਮੇਰੀ ਵੀ ਕੋਸ਼ਿਸ਼ ਇਹੀ ਹੈ ਕਿ ਮੈਂ ਉਹ ਗੱਲ ਕਰਾਂ ਜੋ ਮੈਂ ਘਰ 'ਚ ਪਹਿਲਾਂ ਅਪਲਾਈ ਕਰਦਾ। ਸੋ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਇਹੀ ਹੈ ਕਿ ਬੱਚਿਆਂ ਨੂੰ ਆਪਣੀਆਂ ਮਾਵਾਂ ਦੇ ਨਾਲ ਸਾਡੇ ਦੇਖਦੇ ਹਾਂ ਕਿ ਅਸੀਂ ਪੁਰਾਤਨ ਸਮੇਂ 'ਚ ਸਾਡੀਆਂ ਘਰਾਂ ਦੇ ਵਿੱਚ ਚਾਦਰਾਂ, ਦੋਹਰਾਂ, ਵਿਛਾਉਣੇ, ਵਿਛਾੜ, ਬਹੁਤ ਸਾਰਾਂ ਦੀਆਂ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀ ਜਿਨ੍ਹਾਂ ਦੇ ਉੱਤੇ ਕਲਾਕ੍ਰਿਤੀ ਬੱਚੀਆਂ ਦੁਆਰਾ ਉਸ ਮੌਕੇ ਦੀਆਂ ਦੁਆਰਾ ਕੀਤੀਆਂ ਜਾਂਦੀਆਂ। ਜਿਵੇਂ ਸਾਡੀਆਂ ਮਾਂ ਦੀ ਉਮਰ ਕਹਿ ਲਓ ਸੱਤਰ ਅੱਸੀ ਸਾਲ ਦੇ ਕਰੀਬ ਹੈ, ਤਾਂ ਉਹਨਾਂ ਦੇ ਵੀ ਅੱਜ ਬਹੁਤ ਸਾਰੇ ਇੱਦਾਂ ਦੇ ਚੀਜ਼ਾਂ ਹੈਗੀਆਂ ਜਿਹੜੀਆਂ ਉਹਨਾਂ ਨੇ ਆਪਣੇ ਹੱਥ ਨਾਲ ਬਣਾਈਆਂ, ਕੋਟੀਆਂ ਬਣਾਉਂਦੀਆਂ ਸੀ, ਈਵਨ ਲੋਕ ਆਪਣੇ ਘਰਾਂ ਦੇ ਵਿੱਚ ਕੱਪੜਾ ਬਣਾ ਲੈਂਦੇ ਸੀ। ਪਰ ਅੱਜ ਉਹਦੇ ਉਲਟ ਹੈ ਕਿ ਬੱਚੇ ਬੱਚੀਆਂ ਜਿਹੜੀਆਂ ਹੈਗੀਆਂ ਘਰ 'ਚ ਖਾਣਾ ਬਣਾਉਣ ਨੂੰ ਵੀ ਉਹਨਾਂ ਨੂੰ ਜਿਹੜੀ ਹੈਗੀ ਹੈ ਤਕਲੀਫ ਹੈ। ਮੈਂ ਇਹ ਸਭ ਦੀ ਗੱਲ ਨਹੀਂ ਕਰ ਰਿਹਾ, ਮੈਂ ਫਿਰ ਅਗੇਨ ਕਹਿਣਾ ਚਾਹੁੰਦਾ ਕਿਉਂਕਿ ਬੱਚਿਆਂ ਨੂੰ ਜਿਹੜਾ ਮੇਰੇ ਵੱਲੋਂ ਵੀ ਰਿਸਪੈਕਟ ਉਨੀ ਹੀ ਦਿੱਤੀ ਜਾਂਦੀ ਹੈ ਜਿੰਨੀ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖੀ ਹੋਈ ਹੈ, ਸੋ ਕਿਉ ਮੰਦਾ ਆਖੀਐ ਜਿਸ ਜੰਮੇ ਰਾਜਾਨ।
ਤਾਂ ਇਹ ਮੈਂ ਪੈਰਲਲ ਦੋਨਾਂ ਦੀ ਗੱਲ ਹੀ ਕਰ ਰਿਹਾ, ਬੱਚੇ ਤੇ ਬੱਚੀਆਂ ਦੀ। ਦੇਖੋ, ਅੱਜ ਬੱਚੇ ਤੇ ਬੱਚੀਆਂ 'ਚ ਕੋਈ ਫਰਕ ਨਹੀਂਗਾ, ਇਹ ਦੋਨੋਂ ਹੀ ਸਾਡੇ ਸਮਾਜ ਦੇ ਵਿੱਚ ਬਰਾਬਰ ਦਾ ਦਰਜਾ ਹੈ ਤੇ ਸਾਡੇ ਗੁਰਬਾਣੀ 'ਚ ਵੀ ਬਰਾਬਰ ਦਾ ਦਰਜਾ ਦਿੱਤਾ ਗਿਆ, ਤਾਂ ਅਸੀਂ ਉਹਦੇ ਤੋਂ ਅੱਡ ਨਹੀਂ ਹੋ ਸਕਦੇ। ਇੱਕ ਸਾਡੇ ਘਰਾਂ ਦੇ ਵਿੱਚ ਜਿਹੜੀਆਂ ਸਾਡੀਆਂ ਬੀਬੀਆਂ ਜਾਂ ਅਸੀਂ ਖੁਦ ਹੈ, ਜਿਹੜੀ ਮੇਰੀ ਉਮਰ ਦੇ ਬੰਦੇ ਹੈ, ਉਹ ਇਹ ਅੱਜ ਕੱਲ੍ਹ ਫੈਸ਼ਨ ਬਣ ਗਿਆ ਜੀ, ਸਾਡਾ ਮੁੰਡਾ ਬਾਹਰ ਨਹੀਂ ਜਾਣਾ ਚਾਹੁੰਦਾ, ਖੇਤੀ ਉਹ ਕਹਿੰਦਾ ਜੀ ਮੈਂ ਕਰ ਨਹੀਂ ਸਕਦਾ, ਇਹ ਲਾਹੇਵੰਦ ਧੰਦਾ ਨਹੀਂ ਜੀ, ਮੱਝਾਂ ਵੇਚ ਦਿਓ, ਸਬਜ਼ੀਆਂ ਦਾ ਕੋਈ ਫਾਇਦਾ ਨਹੀਂ, ਓਨੇ 'ਚ ਦੁੱਧ ਮਿਲ ਜਾਂਦਾ ਜੀ, ਓਨੇ 'ਚ ਹੀ ਸਬਜ਼ੀਆਂ ਸਸਤੀਆਂ ਮਿਲ ਪੈਂਦੀਆਂ ਜੀ, ਐਵੇਂ ਨੌਕਰਾਂ ਦੇ ਬਹੁਤ ਖਰਚੇ ਪੈ ਜਾਂਦੇ ਆ। ਦੇਖੋ ਅਸਰ ਅੱਜ ਦੇਖੋ ਅਸੀਂ ਬਿਮਾਰੀਆਂ ਨਾਲ ਘਿਰੇ ਹੋਏ ਹਾਂ ਇਹਨਾਂ ਗੱਲਾਂ ਕਰਕੇ। ਅਸੀਂ ਬਹੁਤ ਮਾਡਰਨ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਟ ਸਾਡੀ ਉਹ ਹਾਲਤ ਹੈ ਨਾ, ਜਿਵੇਂ ਕਹਿੰਦੇ ਆ ਵੀ ਕਊਆ ਚਲਾ ਹੰਸ ਕੀ ਚਾਲ, ਨਾ ਉਹ ਹੰਸ ਬਣਿਆ ਤੇ ਨਾ ਉਹ ਕਊਆ ਜਿਹੜਾ ਆਪਦੀ ਚਾਲ ਵੀ ਭੁੱਲ ਗਿਆ। ਸੋ ਸਾਡੇ ਨਾਲ ਇਦਾਂ ਨਾ ਹੋ ਜੇ। ਮੈਂ ਤੁਹਾਨੂੰ ਵਾਰ-ਵਾਰ ਤੁਹਾਡਾ ਕੁੰਡਾ ਖੜਕਾਉਣਾ ਹੈ, ਆਪਾਂ ਜਾਗੀਏ, ਆਪਦੀਆਂ ਬੱਚੀਆਂ ਨੂੰ ਘਰ ਦਾ ਕੰਮ ਬਚਪਨ ਤੋਂ ਸਿਖਾਓ, ਜਦ ਤੱਕ ਉਹ ਦਸਵੀਂ ਕਰੇ ਉਹ ਕੰਮ ਸਿੱਖ ਲੇ। ਉਹ ਜ਼ਿੰਦਗੀ ਦੇ ਵਿੱਚ ਕੁਛ ਵੀ ਬਣੇ, ਖਿਡਾਰੀ ਬਣ ਜੇ, ਪਾਇਲਟ ਬਣ ਜੇ, ਅਫਸਰ ਬਣ ਜੇ, ਕੋਈ ਬਿਜ਼ਨਸ ਕਰ ਲੇ, ਵਿਦੇਸ਼ 'ਚ ਚਲੀ ਜੇ, ਉਹ ਉਹਦਾ ਆਪਦਾ ਨਿੱਜੀ ਫੈਸਲਾ ਹੋ ਸਕਦਾ। ਬਟ ਇਹ ਨਹੀਂ ਹੋਣਾ ਚਾਹੀਦਾ ਕਿ ਸਾਡੇ ਬੱਚਿਆਂ ਨੂੰ ਘਰ ਦੇ ਕੰਮ ਨਾ ਆਉਂਦੇ ਹੋਣ। ਬੇਸ਼ੱਕ ਬਾਹਰ ਵੀ ਕਰਾਉਣ, ਕਿਉਂਕਿ ਬੱਚਿਆਂ ਦਾ ਵੀ ਫਰਜ਼ ਬਣਦਾ, ਜੇ ਘਰ ਦੇ ਵਿੱਚ ਕੋਈ ਬੰਦਾ ਇਕੱਲਾ ਤਾਂ ਉਹ ਕਿਸੇ ਖੇਤ ਦੇ ਵਿੱਚ ਕੋਈ ਕੰਮ ਕਰਦਾ ਤਾਂ ਉੱਥੇ ਧੀ ਵੀ ਕਰਾ ਸਕਦੀ ਹੈ, ਪੁੱਤ ਵੀ ਕਰਾ ਸਕਦਾ। ਤੇ ਪੁੱਤਾਂ ਨੂੰ ਵੀ ਮੇਰੀ ਇਹੀ ਐਡਵਾਈਜ਼ ਹੈ ਕਿ ਉਹ ਘਰਾਂ ਦੇ ਵਿੱਚ ਆਪਦੀ ਪੜ੍ਹਾਈ ਵੀ ਪੜ੍ਹਨ, ਕੁਛ ਬਣਨ, ਪਰ ਆਪਣਾ ਪਿਤਾ ਪੁਰਖੀ ਜਿਹੜਾ ਹੈਗਾ ਉਹ ਕਿੱਤਾ ਨਾ ਛੱਡਣ। ਗੁਰੂ ਨਾਨਕ ਦੇਵ ਜੀ ਹੋਰਾਂ ਨੇ ਵੀ ਦੇਖੋ ਅਖੀਰਲੇ ਸਮੇਂ ਦੇ ਵਿੱਚ ਹਲ ਵਾਹੇ, ਆਪਾਂ ਸਾਰੇ ਦੇਖਦੇ ਹਾਂ, ਫੋਟੋਆਂ ਵੀ ਆਪਾਂ ਨੂੰ ਅਕਸਰ ਉਹਨਾਂ ਦੀਆਂ ਦੇਖਣ ਮਿਲਦੀਆਂ, ਹਲ ਵਾਹੁੰਦੇ ਆ। ਉਹ ਹਲ ਉਹਨਾਂ ਨੇ ਇਸ ਕਰਕੇ ਵਾਹੇ ਕਿਉਂਕਿ ਉਹਨਾਂ ਨੇ ਪਹਿਲਾਂ ਜਿਹੜੇ ਹੈਗੇ ਥਾਂ ਥਾਂ ਤੇ ਜਾ ਕੇ ਭ੍ਰਮਣ ਕਰ ਲਿਆ ਸੀ ਤੇ ਦੇਖ ਲਿਆ ਸੀਗਾ, ਉਹਨਾਂ ਨੇ ਵਪਾਰ ਵੀ ਕੀਤਾ, ਤੇ ਅਖੀਰੀ ਉਹਨਾਂ ਨੂੰ ਵੀ ਇਹੀ ਲੱਗਾ ਕਿ ਜਿਹੜਾ ਖੇਤੀ ਹੈ ਇਹ ਇੱਕ ਲਾਹੇਵੰਦ ਧੰਦਾ ਹੈ, ਇਹਦੇ ਨਾਲ ਸਾਡੀ ਇਕੱਲੀ ਇਕਨੋਮਿਕਲੀ ਨਹੀਂ ਅਸੀਂ ਸਟਰੋਂਗ ਹੁੰਦੇ, ਅਸੀਂ ਫਿਜ਼ੀਕਲੀ ਵੀ ਹੁੰਦੇ ਹਾਂ, ਮੈਂਟਲੀ ਵੀ ਹੁੰਦੇ ਹਾਂ। ਇਹ ਇੱਕ ਸਾਧਨ ਹੈ, ਖੇਤੀ ਇੱਕ ਇੱਦਾਂ ਦਾ ਧੰਦਾ ਹੈ ਜਿਹੜਾ ਕਿ ਇੱਕ ਧੰਦਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਬਟ ਜਿਹੜਾ ਖੇਤੀ ਹੈ ਇੱਕ ਹੋਰ ਤਰ੍ਹਾਂ ਦੀ ਜਿਹੜਾ ਬਿਜ਼ਨਸ ਹੈ। ਸੋ ਮੈਨੂੰ ਉਮੀਦ ਹੈ ਕਿ ਜਿਹੜੇ ਮੇਰੇ ਇਸ ਵੀਡੀਓ ਨੂੰ ਤੁਸੀਂ ਦੇਖ ਰਹੇ ਹੋ ਆਪਣੀ ਜ਼ਿੰਮੇਵਾਰੀ ਸਮਝੋਗੇ। ਦੇਖੋ, ਇਹ ਵੀਡੀਓ ਘਰ ਘਰ ਪਹੁੰਚਾਉਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ, ਇਹ ਕੋਈ ਮੇਰੀ ਇਕੱਲੇ ਦੀ ਜ਼ਿੰਮੇਵਾਰੀ ਨਹੀਂ ਗੀ ਕਿ ਮੈਂ ਇਕੱਲਾ ਬੋਲੀ ਜਾਊਂਗਾ। ਠੀਕ ਹੈ, ਮੈਂ ਤਾਂ ਫਿਰ ਵੀ ਬੋਲ ਦੇਣਾ, ਮੈਨੂੰ ਕੋਈ ਨਹੀਂ ਵੀ ਸੁਣਦਾ, ਮੇਰਾ ਇਹ ਫਰਜ਼ ਹੈ, ਪਰ ਤੁਸੀਂ ਵੀ ਆਪਣਾ ਫਰਜ਼ ਨਿਭਾਓ, ਘਰ ਘਰ ਪਹੁੰਚਾਓ। ਹਰੇਕ ਨੂੰ ਪਤਾ ਲੱਗਣਾ ਚਾਹੀਦਾ ਕਿ ਬੱਚੀ ਹੈ ਚਾਹੇ ਬੱਚਾ ਹੈ, ਬੱਚੀ ਨੂੰ ਘਰ ਦੇ ਕੰਮ ਆਉਣੇ ਚਾਹੀਦੇ ਹੈ ਤੇ ਮੁੰਡੇ ਨੂੰ ਬਾਹਰ ਖੇਤੀ ਦੇ ਆਉਣੇ ਚਾਹੀਦੇ। ਇਹਦੇ 'ਚ ਕੋਈ ਲਿਹਾਜ਼ ਨਾ ਕਰੋ, ਜੇ ਪਿਆਰ ਨਾਲ ਨਹੀਂ ਸਮਝਦੇ ਤੇ ਦੂਜੂ ਜਿਵੇਂ ਆਪਾਂ ਪੰਜਾਬੀ ਸਾਨੂੰ ਮਾਂ-ਬਾਪ ਸਾਨੂੰ ਸਮਝਾਉਂਦੇ ਰਹੇ ਜੂਤ ਪਤੰਗ ਨਾਲ, ਉਵੇਂ ਸਮਝਾਓ। ਇਹਦੇ 'ਚ ਕੋਈ ਲਾਡ ਨਹੀਂਗਾ, ਸੋ ਆਉਣੇ ਚਾਹੀਦੇ ਆ। ਮੈਂ ਕੋਈ ਇਹ ਨਹੀਂ ਹੈਗਾ ਕਿ ਮੈਂ ਕਿਸੇ ਦੇ ਹੱਕ 'ਚ ਆ ਕਿ ਬੱਚਿਆਂ ਨੂੰ ਕੁੱਟੋ, ਬਟ ਮੈਂ ਇਹ ਚਾਹੁੰਦਾ ਕਿ ਮਾੜੀ ਸਖਤੀ ਵੀ ਕਰਨੀ ਸਾਡਾ ਫਰਜ਼ ਬਣਦਾ। ਸੋ ਮੈਨੂੰ ਉਮੀਦ ਹੈ ਕਿ ਇਸ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਘਰਾਂ ਦੇ ਵਿੱਚ ਜ਼ਰੂਰ ਬਦਲਾਂਗੇ, ਕਿਉਂਕਿ ਦੇਖੋ ਸਾਡੇ ਵਿਦੇਸ਼ਾਂ 'ਚ ਬੱਚੇ ਜਾ ਕੇ ਅਠਾਰਾਂ ਅਠਾਰਾਂ ਘੰਟੇ ਕੰਮ ਕਰ ਸਕਦੇ ਤੇ ਇੱਥੇ ਕਿਉਂ ਨਹੀਂ ਕਰ ਸਕਦੇ?
ਸਪੇਸ ਅਸੀਂ ਖਾਲੀ ਕਰਦੇ ਹਾਂ ਤਾਂ ਫਿਰ ਆ ਕੇ ਕੁਦਰਤ ਦਾ ਵਰਤਾਰਾ ਸਪੇਸ ਨੂੰ ਭਰਨਾ। ਫਿਰ ਅਸੀਂ ਕਹਿੰਦੇ ਆ ਜੀ ਪ੍ਰਵਾਸੀ ਆ ਗਏ, ਇਹ ਹੋ ਗਿਆ, ਉਹ ਹੋ ਗਿਆ। ਉਹ ਤਾਂ ਹੋ ਗਿਆ ਜਦੋਂ ਅਸੀਂ ਨਿਕੰਮੇ ਹੋ ਗਏ, ਅਸੀਂ ਆਪਦੇ ਆਪ ਨੂੰ ਸੋਹਲ ਸਮਝ ਲਿਆ ਤੇ ਆਪਦੇ ਆਪ ਨੂੰ ਘੈਂਟ, ਤੇ ਅਸੀਂ ਇਹੀ ਸਮਝਦੇ ਕਿ ਅਸੀਂ ਕੰਮ ਨਹੀਂ ਕਰਦੇ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀਆਂ ਇਹਨਾਂ ਗੱਲਾਂ ਤੋਂ ਕੁਝ ਜ਼ਰੂਰ ਆਪਦਾ ਜਿਹੜਾ ਹੈਗਾ ਸੁਧਾਰ ਕਰੋਗੇ। ਵੈਸੇ ਕਰ ਰਹੇ ਹੋ, ਸਿਆਣੇ ਹੋ, ਸਾਰੀ ਦੁਨੀਆ ਕੋਈ ਕਮਲੀ ਨਹੀਂ ਗੀ, ਪੰਜਾਬ ਤਾਂ ਬਹੁਤ ਇੰਟੈਲੈਕਚੁਅਲ ਤੇ ਮੈਂ ਵਧੀਆ ਮੰਨਦਾ, ਪਰ ਕੋਈ ਇਹ ਕਮੀਆਂ ਆਈਆਂ ਤਾਂ ਮੈਂ ਗੱਲ ਕੀਤੀ ਹੈ ਤੇ ਮੈਨੂੰ ਲੱਗਦਾ ਕਿ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।